ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਦਾ ਨਾਮ ਹੈ ਸ਼ਰੀਕ। ਸੱਚ ਵਿੱਚ ਮੈਨੂੰ ਅਜੇ ਤੱਕ ਨਹੀਂ ਪਤਾ ਕਿ ਸ਼ਰੀਕ ਕਿਸ ਰਿਸ਼ਤੇ ਨੂੰ ਕਹਿੰਦੇ ਨੇ, ਮਤਲਬ ਚਾਏ ਚਾਚਿਆਂ ਨੂੰ ਕਹਿੰਦੇ ਨੇ ਜਾਂ ਦੂਰ ਦੇ ਚਾਚੇ ਤਾਇਆਂ ਨੂੰ। ਬਾਪੂ ਹੋਰੀਂ ਤਿੰਨ ਭਰਾ ਸੀ, ਤਿੰਨਾਂ ਵਿੱਚ ਅੰਤਾਂ ਦਾ ਮੋਹ ਸੀ। ਚਾਚੇ ਤਾਇਆਂ ਵਿੱਚ ਇਹੋ ਜਿਹੀ ਕੋਈ ਸ਼ਰੀਕਾਂ ਵਾਲੀ ਗੱਲ ਨਹੀਂ ਸੀ। ਕਾਫ਼ੀ ਟਾਈਮ ਪੂਰੇ ਪਰਿਵਾਰ ਦਾ ਚੁੱਲ੍ਹਾ, ਖਾਣਾ ਪੀਣਾ ਇਕੱਠਾ ਰਿਹਾ। ਜਦੋਂ ਅੱਡ ਵੀ ਕੀਤਾ ਤਾਂ ਅਸੀਂ ਛੋਟੇ ਹੁੰਦੇ ਇੱਕ ਦੂਜੇ ਦੇ ਚੁੱਲ੍ਹਿਆਂ 'ਤੇ ਜਾ ਰੋਟੀ ਖਾ ਲੈਂਦੇ ਸੀ। ਕਦੇ ਵੀ ਸਾਨੂੰ ਇਸ ਲਈ ਕੋਈ ਝਿੜਕਾਂ ਨਹੀਂ ਪਈਆਂ ਕਿ ਰੋਟੀ ਉੱਧਰ ਕਿਉਂ ਖਾ ਆਏ। ਬਾਪੂ ਜਦੋਂ ਵੀ ਕੋਈ ਫਰੂਟ ਲਿਆਉਂਦਾ, ਸਭ ਨੂੰ ਬੁਲਾ ਬੁਲਾ ਕੇ ਖਵਾਉਂਦਾ। ਵੱਡੀ ਭੈਣ ਨੂੰ ਸਭ ਤੋਂ ਵੱਧ ਹਿੱਸਾ ਦਿੱਤਾ ਜਾਂਦਾ। ਇਹ ਪਿਆਰ ਸਾਡੇ ਸਾਰੇ ਭਰਾਵਾਂ ਵਿੱਚ ਹੁਣ ਤੱਕ ਹੈ। ਘੱਟੋ ਘੱਟ ਮੈਂ ਆਪਣੀ ਤਾਂ ਗਾਰੰਟੀ ਦਿੰਨਾਂ। ਪਹਿਲੀ ਵਾਰ ਸ਼ਰੀਕ ਇਸ ਸ਼ਬਦ ਨੂੰ ਮੇਰੀ ਮਾਂ ਦੇ ਮੂੰਹੋਂ ਸੁਣਿਆ। ਗੱਲ 1996 ਦੀ ਹੈ। ਮਾਨਸਾ ਵਿੱਚ Sub Junior Punjab boxing game Mansa ਵਿੱਚ ਹੋ ਰਹੀ ਸੀ। ਕੋਚ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਘਰੋਂ ਵਧੀਆ ਜਿਹਾ ਮੰਜਾ ਬਿਸਤਰਾ ਖਾਲਸਾ ਸਕੂਲ ਵਿੱਚ ਲਿਆਉਣ ਨੂੰ ਕਿਹਾ। ਉਦੋਂ ਸ਼ਾਇਦ ਅੱਜ ਦੇ ਵਾਂਗੂ ਕੋਚਾਂ ਰੈਫਰੀਆਂ ਨੂੰ ਹੋਟਲਾਂ ਵਿੱਚ ਠਹਿਰਾਉਣ ਦੀ ਵਿਵਸਥਾ ਨਹੀਂ ਸੀ ਤੇ ਨਾ ਹੀ ਉਦੋਂ ਛੋਟੇ ਸ਼ਹਿਰਾਂ ਵਿੱਚ ਇੰਨੇ ਹੋਟਲ ਹੁੰਦੇ ਸੀ। ਮੇਰੇ ਅੱਜ ਵੀ ਉਹ ਗੱਲ ਜ਼ਿਹਨ ਵਿੱਚ ਚੰਗੀ ਤਰ੍ਹਾਂ ਯਾਦ ਏ। ਮੈਂ ਘਰ ਜਾ ਕੇ ਬਾਪੂ ਨੂੰ ਕਿਹਾ ਸੀ, ਸਾਡੇ ਸਰ ਨੇ ਨਵਾਂ ਬਿਸਤਰਾ ਤੇ ਮੰਜਾ ਮੰਗਵਾਇਆ। ਬਾਪੂ ਕਹਿੰਦਾ, ਤੇਰੀ ਮਾਂ ਨੂੰ ਜਾ ਕੇ ਦੱਸ ਦੇ, ਉਹ ਕੱਢ ਕੇ ਦੇ ਦੂ। ਮਾਂ ਕੋਲ ਜਾ ਕੇ ਗੱਲ ਦੱਸੀ, ਕਹਿੰਦੀ ਕੱਲ੍ਹ ਨੂੰ ਕੱਢ ਕੇ ਰੱਖ ਦੂੰ, ਲੈ ਜਾਈਂ। ਦੂਸਰੇ ਦਿਨ ਮਾਤਾ ਨੇ ਮੰਜਾ ਬਿਸਤਰਾ ਕੱਢ ਕੇ ਰੱਖ ਰਹੀ ਸੀ, ਉੱਧਰੋਂ ਮੇਰਾ ਚਾਚਾ ਆਉਂਦਾ ਸੀ। ਕਹਿੰਦਾ, ਆਹ ਨਵਾਂ ਬਿਸਤਰਾ ਕਿੱਧਰ ਲਿਜਾਨਾ? ਮੈਂ ਕਿਹਾ, ਸਾਡੇ ਸਰ ਨੇ ਮੰਗਵਾਇਆ। ਅੱਗੋਂ ਚਾਚਾ ਦੇਸੀ ਪੁਣੇ ਵਾਲੇ ਅੰਦਾਜ਼ ਵਿੱਚ ਕਹਿੰਦਾ, ਆਹ ਫਿਰਦਾ ਐਵੇਂ ਕੋਚਾਂ ਦਾ ਗੰਦ ਚੱਕਦਾ। ਮੈਨੂੰ ਉਮਰ ਦੇ ਛੋਟੇ ਹੋਣ ਕਰਕੇ ਜਾਂ ਇਹਨਾਂ ਗੱਲਾਂ ਦੀ ਇੰਨੀ ਸਮਝ ਨਾ ਹੋਣ ਕਰਕੇ ਗੁੱਸਾ ਨਹੀਂ ਲੱਗਿਆ, ਪਰ ਮਾਤਾ ਜ਼ਰੂਰ ਪਰੇਸ਼ਾਨ ਹੋ ਗਈ। ਪਰ ਆਪਣਾ ਗੁੱਸਾ ਲੁਕਾਉਂਦੀ ਨੇ ਚਾਚੇ ਨੂੰ ਬਸ ਇੰਨਾ ਹੀ ਕਿਹਾ ਕਿ ਚਲੋ ਕੋਈ ਨਾ ਜੀ, ਇਹਦੀ ਕਿਸਮਤ ਏ। ਚਾਚੇ ਦੇ ਜਾਂਦੇ ਜਾਂਦੇ ਹੀ ਕਹਿੰਦੀ, ਪੁੱਤ ਅੱਜ ਸ਼ਰੀਕ ਮਿਹਣਾ ਮਾਰ ਗਿਆ, ਬਸ ਨੌਕਰੀ ਲੱਗ ਕੇ ਤੇਰੇ ਚਾਚੇ ਨੂੰ ਜਵਾਬ ਦੇ ਦੇਵੀਂ। ਅੱਗੋਂ ਚਾਚੇ ਨੇ ਜਾਂਦੇ ਜਾਂਦੇ ਕਿਹਾ, ਆਹ ਏ ਲੱਗੂ ਡੀਸੀ। ਵਕਤ ਦੇ ਬੀਤਣ ਨਾਲ ਭਾਵੇਂ ਇਹ ਗੱਲ ਠੰਡੀ ਜ਼ਰੂਰ ਹੋਈ, ਪਰ ਮੇਰੇ ਹਮੇਸ਼ਾ ਯਾਦ ਰਹੀ। ਪਰ ਕਦੇ ਮੈਂ ਮਾਂ ਅੱਗੇ ਇਸ ਨੂੰ ਯਾਦ ਨਹੀਂ ਕਰਾਇਆ। ਨੌਕਰੀ ਲੱਗਣ ਦੇ 16 ਸਾਲ ਬਾਅਦ ਚਾਚਾ 2 ਕੁ ਮਹੀਨੇ ਪਹਿਲਾਂ ਜਦ ਘਰ ਵਿੱਚ ਸਾਰੇ ਬੈਠੇ ਸੀ, ਆਪਣੇ ਮੂੰਹ ਨਾਲ ਜਦ ਕਿਹਾ ਕਿ ਮੈਂ ਤਾਂ ਇਹੋ ਸਮਝਦਾ ਸੀ ਕਿ ਐਵੇਂ ਖੇਡਾਂ ਵਿੱਚ ਕੋਚਾਂ ਦਾ ਗੰਦ ਧੋਂਦਾ ਫਿਰਦਾ, ਹੁਣ ਲੱਗਦਾ ਕਿ ਮੈਂ ਗਲਤ ਸੀ, ਇਹ ਖੇਡ ਕਰਕੇ ਹੀ ਨੌਕਰੀ ਲੱਗਿਆ। ਉਸ ਟਾਈਮ ਮੇਰੀ ਮਾਂ ਦੇ ਮੂੰਹ ਦੀ ਮੁਸਕਾਨ ਤੇ ਉਸਦਾ ਲੰਬਾ ਜਿਹਾ ਲੈਤਾ ਹੋਇਆ ਸਾਹ ਸ਼ਾਇਦ ਉਸਦੇ 25-26 ਸਾਲ ਦਾ ਇੰਤਜ਼ਾਰ ਸੀ। ਇੱਦਾਂ ਲੱਗ ਰਿਹਾ ਸੀ ਕਿ ਉਹ ਇਹ ਸੁਣਨ ਲਈ ਕਦੋਂ ਦਾ ਇੰਤਜ਼ਾਰ ਕਰ ਰਹੀ ਸੀ। ਮੈਂ ਕਿਹਾ, ਮਾਂ ਯਾਦ ਏ? ਕਹਿੰਦੀ, ਹਾਂ ਯਾਦ ਹੈ ਪੁੱਤ, ਯਾਦ ਹੈ। ਕਦੋਂ ਕੋਈ ਵੀ ਜਦੋਂ ਤੁਹਾਨੂੰ ਅੱਗੇ ਵਧਣ ਤੋਂ ਰੋਕਦਾ ਹੈ, ਤੁਸੀਂ ਉਸਨੂੰ ਆਪਣੀ ਮਿਹਨਤ ਹੌਸਲੇ ਨਾਲ ਜਵਾਬ ਦੇ ਦਿਓ, ਉਹ ਤਾਂ ਸੁਖਦ ਹੁੰਦਾ। ਤੇ ਸਭ ਤੋਂ ਵੱਧ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਤੁਹਾਨੂੰ ਖੁਦ ਉਹੀ ਇਨਸਾਨ ਕਹੇ ਕਿ ਤੂੰ ਮੈਨੂੰ ਗਲਤ ਸਾਬਿਤ ਕਰ ਦਿੱਤਾ। ਮੈਨੂੰ ਆਪਣੀ ਨੌਕਰੀ ਦੀ, ਆਪਣੀ ਖੇਡ ਦਾ ਕਦੇ ਮਾਣ ਨਹੀਂ ਹੋਇਆ।
ਪਰ ਉਸ ਸਕੂਨ ਦਾ ਪਲ ਤਾਂ ਸਾਰੀ ਉਮਰ ਯਾਦ ਰਹੂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।